ਵੇਖ ਕੇ ਬੋਲਣਾ, ਇਸ ਤਰ੍ਹਾਂ ਨਹੀਂ ਬੋਲਣਾ।
ਮੀਟਿੰਗ ਕੀਤੀ ਜਾ ਰਹੀ ਹੈ ਤੁਹਾਡੇ, ਉਹ ਕਿਹੜੇ ਸਬੰਧ 'ਚ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਮੈਂ ਆਪਦੇ ਚੌਥੇ ਥੰਮ੍ਹ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਵਾਲੀ ਜਿਹੜੀ ਖਬਰ ਹੈ, ਗੂੰਗੀ ਬੋਲੀ ਸਰਕਾਰ, ਅੰਨ੍ਹੀ ਸਰਕਾਰ ਦੇ ਦੁਆਰਾ ਸ਼ਾਮਾਂ ਤੱਕ ਇਹ ਪਹੁੰਚ ਜੂਗੀ। ਅੱਜ ਸਾਡੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਦੇ ਗ੍ਰਹਿ ਵਿਖੇ ਮੀਟਿੰਗ, ਸਾਡੇ ਜ਼ਿਲ੍ਹਾ ਪ੍ਰਧਾਨ ਬਾਬਾ ਪ੍ਰਗਟ ਸਿੰਘ ਪਿੰਗੜੀ, ਸਾਡੇ ਜਲੰਧਰ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਅਲੀਵਾਲ ਆਪਣੇ ਸਾਥੀਆਂ ਸਮੇਤ ਇੱਥੇ ਪੁੱਜੇ ਆ। ਸਾਡੇ ਪੰਜਾਬ ਦੇ ਜਨਰਲ ਸੈਕਟਰੀ ਸਰਦਾਰ ਸੁੱਚਾ ਸਿੰਘ ਲੱਧੂ, ਜਿਹੜੀ 8 ਤਰੀਕ ਨੂੰ ਡੀਸੀ ਦੇ ਦਫ਼ਤਰ ਮੂਹਰੇ ਜਿਹੜਾ ਧਰਨਾ ਦੇਣਾ ਵਾ, ਆਹ ਜਿਹੜੀ ਇਹਨਾਂ ਨੇ ਬਹੁਤ ਗਲਤ ਕਾਨੂੰਨ ਬਣਾਇਆ ਵਾ ਜ਼ਿਮੀਂਦਾਰਾਂ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਬਾਰੇ, ਉਹਦਾ ਬਹੁਤ ਸਖਤ ਵਿਰੋਧ ਕਰਾਂਗੇ। ਉਹਦੇ ਬੂਹੇ ਦੇ ਅਗਾੜੀ ਧਰਨਾ ਦੇਵਾਂਗੇ, ਮੁੜ ਕੇ ਉਹਨਾਂ ਨੂੰ ਮੰਗ ਪੱਤਰ ਦੇਣਾ ਡੀਸੀ ਸਾਹਿਬ ਨੂੰ। ਕੋਟ ਬੁੱਢਾ ਜਥੇਬੰਦੀ ਵੱਲੋਂ ਅਸੀਂ ਕੁੱਲ ਕਿਸਾਨ, ਆਪਣਾ ਭਾਈਚਾਰਾ, ਆਪਣੇ ਸਾਡੇ ਮਜ਼ਦੂਰ ਕਿਸਾਨ ਵੀਰ, ਦੁਕਾਨਦਾਰ ਵੀਰ, ਬੇਨਤੀ ਕੀਤੀ ਜਾਂਦੀ ਆ ਵੀ ਇਸ ਪਾਲਿਸੀ ਦਾ ਸਖਤ ਤੋਂ ਸਖਤ ਵਿਰੋਧ ਕੀਤਾ ਜਾਵੇ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ 8 ਤਰੀਕ ਨੂੰ ਡੀਸੀ ਦੇ ਦਫ਼ਤਰ ਦੇ ਮੂਹਰੇ ਧਰਨਾ ਦੇਵੇਗੀ, ਆਪਣੀਆਂ ਭਰਾਤੀ ਜਥੇਬੰਦੀਆਂ ਨੂੰ ਨਾਲ ਲੈ ਕੇ। ਇਹ ਮੋਰਚਾ ਗੈਰ ਰਾਜਨੀਤਿਕ ਮੋਰਚੇ ਦੀਆਂ ਵੱਲੋਂ ਜਿਹੜੀ ਇਹ ਕਾਲ ਆਈ ਆ, ਉਸ ਨੂੰ ਬਿਲਕੁਲ ਪੂਰੇ ਆਪਦੇ ਢੰਗ ਤਰੀਕੇ ਦੇ ਨਾਲ 2-3 ਘੰਟੇ ਦਾ ਜਿਹੜਾ ਵਾ ਉਹ ਧਰਨਾ ਦਿੱਤਾ ਜਾਊਗਾ। ਇੰਨਾ ਕੁ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।